ਤੇ ਪੰਜਾਬ ਦੀਆਂ ਸਾਰੀਆਂ ਨੌਕਰੀਆਂ, ਸਣੇ ਜੱਜਾਂ ਦੀਆਂ ਨੌਕਰੀਆਂ, ਸਣੇ ਵਕੀਲਾਂ ਦੀਆਂ ਨੌਕਰੀਆਂ, ਸਣੇ ਡਾਕਟਰਾਂ ਦੀਆਂ ਨੌਕਰੀਆਂ, ਸਣੇ ਇੰਜੀਨੀਅਰਾਂ ਦੀਆਂ ਨੌਕਰੀਆਂ, ਸਾਰੇ ਐਕਸੀਅਨਾਂ ਦੀਆਂ ਨੌਕਰੀਆਂ ਤੇ ਸਣੇ ਇਹਨਾਂ ਦੀਆਂ ਪੜ੍ਹਾਈਆਂ ਦੇ ਸਾਨੂੰ ਸਾਡਾ ਹੱਕ ਦਿਓ। ਸਾਨੂੰ ਸਾਡੇ ਤਰਖਾਣ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਦਰਜੀ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਸੈਣ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਪਰਜਾਪਤ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਹੋਰ ਸੁਨਾਰ ਸਮਾਜ ਦਾ ਹੱਕ ਦਿਓ, ਰਾਮਗੜੀਆ ਸਮਾਜ ਦਾ ਹੱਕ ਦਿਓ। ਸਾਨੂੰ ਹੱਕ ਮਿਲਣੇ ਚਾਹੀਦੇ ਆ। ਸਾਨੂੰ ਤੁਹਾਡੀ ਦਇਆ ਦੀ ਕੋਈ ਲੋੜ ਨਹੀਂ ਹੈ, ਸਾਨੂੰ ਤੁਹਾਡੀ ਦਇਆ ਦ੍ਰਿਸ਼ਟੀ ਭੀਖ ਦੀ ਕੋਈ ਲੋੜ ਨਹੀਂ ਹੈ। ਇਸ ਪ੍ਰਕਾਰ ਹੀ ਸਾਡੇ ਵਿੱਚ ਬਹੁਤ ਹੀ ਸੀਨੀਅਰ ਆਗੂ ਮੁਸਲਿਮ ਫਰੰਟ ਪੰਜਾਬ ਦੇ ਡਾਕਟਰ ਫਕੀਰ ਮੁਹੰਮਦ ਜੀ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੀਸੀ ਵਿੰਗ ਤੋਂ ਸਤਪਾਲ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸ੍ਰੀ ਦੀਪ ਸ਼ੇਰਗਿੱਲ ਜੀ, ਕਿਰਪਾ ਕਰਕੇ ਅੱਗੇ ਦੇ ਵਿੱਚ ਸਭ ਪ੍ਰਕਾਰ ਦੀਆਂ ਪੜ੍ਹਾਈਆਂ ਦੇ ਵਿੱਚ ਸਾਡੇ ਸਮਾਜ ਨੂੰ ਦਿੱਤੀ ਜਾਂਦੀ ਹੈ। ਕਰਨਾਟਕ ਦੇ ਵਿੱਚ ਪਹਿਲਾਂ ਸਾਡੇ ਸਮਾਜ ਨੂੰ ਬੱਤੀ ਪਰਸੈਂਟ ਰਿਜ਼ਰਵੇਸ਼ਨ ਦਿੱਤੀ ਜਾਂਦੀ ਸੀ। ਫਿਰ ਉੱਥੋਂ ਦੀ ਸਰਕਾਰ ਨੇ ਜਾਤੀ ਸਰਵੇਖਣ ਕਰਵਾਇਆ, ਕਿਹੜੀ ਜਾਤੀ ਦੀ ਕਿੰਨੀ ਆਬਾਦੀ ਹੈ, ਤਾਂ ਨਿਕਲਿਆ ਕਿ ਇਕਵੰਜਾ ਪਰਸੈਂਟ ਆਬਾਦੀ ਕਰਨਾਟਕ ਦੀ OBC ਭਾਈਚਾਰੇ ਚੋਂ ਹੈ, ਦਰਜੀ ਇਹਨਾਂ ਭਾਈਚਾਰਿਆਂ ਦੇ ਵਿੱਚੋਂ ਹੈ। ਤਾਂ ਉਹਨਾਂ ਨੇ ਉੱਥੋਂ ਦੀ ਸਰਕਾਰ ਨੇ ਮਤਾ ਪਾਸ ਕੀਤਾ ਕਿ ਇਕਵੰਜਾ ਪਰਸੈਂਟ ਰਿਜ਼ਰਵੇਸ਼ਨ OBC ਭਾਈਚਾਰੇ ਦੀ ਹੋਣੀ ਚਾਹੀਦੀ ਹੈ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਦੇ ਵਿੱਚ ਵੀ ਜਾਤੀ ਸਰਵੇਖਣ ਹੋਵੇ, ਉਨੀ ਹੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਜਿੰਨੀ ਸਾਡੀ ਆਬਾਦੀ ਹੈ। ਸਾਨੂੰ ਇਸ ਤਰ੍ਹਾਂ ਦਸ ਪਰਸੈਂਟ, ਪੰਜ ਪਰਸੈਂਟ ਇਹ ਜਿਹੜੀ ਤੁਸੀਂ ਭੀਖ ਜੀ ਦੇ ਰੱਖੀ ਹੈ, ਇਹ ਨਹੀਂ। ਸਾਨੂੰ ਤੇ ਪੰਜਾਬ ਦੀਆਂ ਸਾਰੀਆਂ ਨੌਕਰੀਆਂ, ਸਣੇ ਜੱਜਾਂ ਦੀਆਂ ਨੌਕਰੀਆਂ, ਸਣੇ ਵਕੀਲਾਂ ਦੀਆਂ ਨੌਕਰੀਆਂ, ਸਣੇ ਡਾਕਟਰਾਂ ਦੀਆਂ ਨੌਕਰੀਆਂ, ਸਣੇ ਇੰਜੀਨੀਅਰਾਂ ਦੀਆਂ ਨੌਕਰੀਆਂ, ਸਾਰੇ ਐਕਸੀਅਨਾਂ ਦੀਆਂ ਨੌਕਰੀਆਂ ਤੇ ਸਣੇ ਇਹਨਾਂ ਦੀਆਂ ਪੜ੍ਹਾਈਆਂ ਦੇ ਸਾਨੂੰ ਸਾਡਾ ਹੱਕ ਦਿਓ। ਸਾਨੂੰ ਸਾਡੇ ਤਰਖਾਣ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਦਰਜੀ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਸੈਣ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਪਰਜਾਪਤ ਸਮਾਜ ਦਾ ਹੱਕ ਦਿਓ, ਸਾਨੂੰ ਸਾਡੇ ਹੋਰ ਸੁਨਾਰ ਸਮਾਜ ਦਾ ਹੱਕ ਦਿਓ, ਰਾਮਗੜੀਆ ਸਮਾਜ ਦਾ ਹੱਕ ਦਿਓ। ਸਾਨੂੰ ਹੱਕ ਮਿਲਣੇ ਚਾਹੀਦੇ ਆ। ਸਾਨੂੰ ਤੁਹਾਡੀ ਦਇਆ ਦੀ ਕੋਈ ਲੋੜ ਨਹੀਂ ਹੈ, ਸਾਨੂੰ ਤੁਹਾਡੀ ਦਇਆ ਦ੍ਰਿਸ਼ਟੀ ਭੀਖ ਦੀ ਕੋਈ ਲੋੜ ਨਹੀਂ ਹੈ। ਇਸ ਪ੍ਰਕਾਰ ਹੀ ਸਾਡੇ ਵਿੱਚ ਬਹੁਤ ਹੀ ਸੀਨੀਅਰ ਆਗੂ ਮੁਸਲਿਮ ਫਰੰਟ ਪੰਜਾਬ ਦੇ ਡਾਕਟਰ ਫਕੀਰ ਮੁਹੰਮਦ ਜੀ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਬੀਸੀ ਵਿੰਗ ਤੋਂ ਸਤਪਾਲ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸ੍ਰੀ ਦੀਪ ਸ਼ੇਰਗਿੱਲ ਜੀ, ਕਿਰਪਾ ਕਰਕੇ ਅੱਗੇ ਦੇ ਵਿੱਚ ਸਭ ਪ੍ਰਕਾਰ ਦੀਆਂ ਪੜ੍ਹਾਈਆਂ ਦੇ ਵਿੱਚ ਸਾਡੇ ਸਮਾਜ ਨੂੰ ਦਿੱਤੀ ਜਾਂਦੀ ਹੈ। ਕਰਨਾਟਕ ਦੇ ਵਿੱਚ ਪਹਿਲਾਂ ਸਾਡੇ ਸਮਾਜ ਨੂੰ ਬੱਤੀ ਪਰਸੈਂਟ ਰਿਜ਼ਰਵੇਸ਼ਨ ਦਿੱਤੀ ਜਾਂਦੀ ਸੀ। ਫਿਰ ਉੱਥੋਂ ਦੀ ਸਰਕਾਰ ਨੇ ਜਾਤੀ ਸਰਵੇਖਣ ਕਰਵਾਇਆ, ਕਿਹੜੀ ਜਾਤੀ ਦੀ ਕਿੰਨੀ ਆਬਾਦੀ ਹੈ, ਤਾਂ ਨਿਕਲਿਆ ਕਿ ਇਕਵੰਜਾ ਪਰਸੈਂਟ ਆਬਾਦੀ ਕਰਨਾਟਕ ਦੀ OBC ਭਾਈਚਾਰੇ ਚੋਂ ਹੈ, ਦਰਜੀ ਇਹਨਾਂ ਭਾਈਚਾਰਿਆਂ ਦੇ ਵਿੱਚੋਂ ਹੈ। ਤਾਂ ਉਹਨਾਂ ਨੇ, ਉੱਥੋਂ ਦੀ ਸਰਕਾਰ ਨੇ ਮਤਾ ਪਾਸ ਕੀਤਾ ਕਿ ਇਕਵੰਜਾ ਪਰਸੈਂਟ ਰਿਜ਼ਰਵੇਸ਼ਨ OBC ਭਾਈਚਾਰੇ ਦੀ ਹੋਣੀ ਚਾਹੀਦੀ ਹੈ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਦੇ ਵਿੱਚ ਵੀ ਜਾਤੀ ਸਰਵੇਖਣ ਹੋਵੇ, ਉਨੀ ਹੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਜਿੰਨੀ ਸਾਡੀ ਆਬਾਦੀ ਹੈ। ਸਾਨੂੰ ਇਸ ਤਰ੍ਹਾਂ ਦਸ ਪਰਸੈਂਟ, ਪੰਜ ਪਰਸੈਂਟ ਇਹ ਜਿਹੜੀ ਤੁਸੀਂ ਭੀਖ ਜੀ ਦੇ ਰੱਖੀ ਹੈ, ਇਹ ਨਹੀਂ ਸਾਨੂੰ।